ਸਪਾ ਦੇ ਵਿੱਚ ਹੋਈ ਛਾਪੇਮਾਰੀ, ਚੱਲ ਰਿਹਾ ਸੀ ਕਾਲਾ ਧੰਦਾ ਤੇ ਪੁਲਿਸ ਨੇ ਜਾਂਚ ਪੜਤਾਲ ਕਰਕੇ ਮਾਲਕ ਸਮੇਤ ਗਾਹਕ ਵੀ ਕਰ ਲਏ ਨੇ ਗ੍ਰਿਫਤਾਰ। ਜੀ ਹਾਂ, ਇਹ ਖਬਰ ਪੰਚਕੂਲਾ ਦੇ ਸੈਕਟਰ 2 ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੰਚਕੂਲਾ ਪੁਲਿਸ ਨੇ ਲੋਟਸ ਸਪਾ ਦੇ ਵਿੱਚ ਛਾਪੇਮਾਰੀ ਕੀਤੀ ਹੈ, ਜਿੱਥੇ ਕਿ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਇੱਥੇ ਕਾਲਾ ਧੰਦਾ ਹੁੰਦਾ ਹੈ, ਇੱਥੇ ਜਿਸਮ ਫਰੋਸ਼ੀ ਦਾ ਧੰਦਾ ਕੀਤਾ ਜਾਂਦਾ ਹੈ। ਇਸ ਕਰਕੇ ਹੀ ਪੁਲਿਸ ਨੇ ਇੱਥੇ ਰੇਡ ਮਾਰੀ ਸੀ ਤੇ ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਮਾਲਕ ਸਮੇਤ ਤਿੰਨ ਹੋਰ ਗਾਹਕ ਵੀ ਗ੍ਰਿਫਤਾਰ ਕਰ ਲਏ ਨੇ। ਦੱਸ ਦਈਏ ਕਿ ਇੱਥੇ ਪੁਲਿਸ ਮੁਖੀ ਵਿਕਰਮ ਨਹਿਰਾ ਹੋਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇਸ ਸਬੰਧ ਦੇ ਵਿੱਚ ਵਾਰ-ਵਾਰ ਸ਼ਿਕਾਇਤ ਮਿਲੀ ਸੀ, ਇਸ ਕਰਕੇ ਹੀ ਪੁਲਿਸ ਨੇ ਇੱਥੇ ਛਾਪੇਮਾਰੀ ਕੀਤੀ ਹੈ ਤੇ ਤਿੰਨ ਗਾਹਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਮਾਲਕ ਵਰਿੰਦਰ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਨੇ ਇੱਥੇ ਇਹ ਜਾਣਕਾਰੀ ਦਿੱਤੀ ਹੈ ਕਿ ਇੱਥੇ ਕੁਝ ਗੈਰ ਕਾਨੂੰਨੀ ਸਮਾਨ ਵੀ ਮਿਲਿਆ ਹੈ ਤੇ ਨਾਲ ਹੀ ਕੁਝ ਪੈਸੇ ਵੀ ਬਰਾਮਦ ਕੀਤੇ ਗਏ ਨੇ। ਇੱਥੇ ਪੁਲਿਸ ਮੁਖੀ ਨੇ ਆਖਿਆ ਹੈ ਕਿ ਉਹਨਾਂ ਨੇ ਬਰੀਕੀ ਦੇ ਨਾਲ ਜਾਂਚ ਕਰਨ ਦੇ ਲਈ ਪਹਿਲਾਂ ਆਪਣਾ ਹੀ ਇੱਕ ਅਧਿਕਾਰੀ ਡੰਮੀ ਦੇ ਤੌਰ ਤੇ ਗਾਹਕ ਬਣਾ ਕੇ ਇੱਥੇ ਭੇਜਿਆ ਸੀ, ਤਾਂ ਫਿਰ ਇਹ ਗੱਲ ਸਪਸ਼ਟ ਹੋ ਗਈ ਕਿ ਵਾਕਿਆ ਹੀ ਇਸ ਮਸਾਜ ਸੈਂਟਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਹੁੰਦਾ ਹੈ। ਇੱਥੇ ਕੁੜੀਆਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਨਸ਼ਾ ਦੇ ਕੇ ਉਹਨਾਂ ਦੇ ਕੋਲੋਂ ਜਿਸਮ ਫਰੋਸ਼ੀ ਕਰਵਾਈ ਜਾਂਦੀ ਹੈ ਤੇ ਜਿਹੜਾ ਮਾਲਕ ਹੈ ਤੇ ਹੋਰ ਵੀ ਜਿਹੜੇ ਲੋਕ ਇਸ ਧੰਦੇ ਵਿੱਚ ਸ਼ਾਮਿਲ ਨੇ, ਉਹ ਇਹਨਾਂ ਕੁੜੀਆਂ ਨੂੰ ਥੋੜੀ ਬਹੁਤੀ ਰਕਮ ਦੇ ਦਿੰਦੇ ਨੇ ਤੇ ਬਾਕੀ ਸਾਰੀ ਕਮਾਈ ਆਪਣੇ ਕੋਲ ਹੀ ਰੱਖ ਲੈਂਦੇ ਨੇ। ਲੋਕਾਂ ਦਾ ਇਹ ਕਹਿਣਾ ਕਿ ਇੱਥੇ ਕਾਫੀ ਲੰਮੇ ਸਮੇਂ ਤੋਂ ਇਸ ਧੰਦੇ ਨੂੰ ਚਲਾਇਆ ਜਾ ਰਿਹਾ ਹੈ। ਕਈ ਕੁੜੀਆਂ ਨੂੰ ਇੱਥੇ ਲਿਆਂਦਾ ਜਾਂਦਾ ਹੈ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦਾ ਜਿਹੜਾ ਨਸ਼ਾ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਇਹ ਕਾਲਾ ਧੰਦਾ ਕਰਵਾਇਆ ਜਾਂਦਾ ਹੈ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਆਪਣਾ ਹੀ ਇੱਕ ਅਧਿਕਾਰੀ ਜਿਹੜਾ ਡੰਮੀ ਦੇ ਰੂਪ ਦੇ ਵਿੱਚ ਗਾਹਕ ਬਣਾ ਕੇ ਭੇਜਿਆ ਤੇ ਇਹ ਗੱਲ ਜਦੋਂ ਸਪਸ਼ਟ ਹੋ ਗਈ ਕਿ ਵਾਕਈ ਇੱਥੇ ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਹੁੰਦਾ ਹੈ, ਤਾਂ ਫਿਰ ਪੁਲਿਸ ਨੇ ਇੱਥੇ ਆ ਕੇ ਛਾਪੇਮਾਰੀ ਕੀਤੀ, ਮਾਲਕ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਤਿੰਨ ਹੋਰ ਗਾਹਕ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਏ ਨੇ। ਇੱਥੇ ਪੁਲਿਸ ਮੁਖੀ ਦਾ ਇਹ ਕਹਿਣਾ ਹੈ ਕਿ ਜੇਕਰ ਦੁਬਾਰਾ ਕਿਸੇ ਹੋਰ ਸੈਂਟਰ ਜਾਂ ਇਸੇ ਹੀ ਸੈਂਟਰ ਦੇ ਵਿੱਚ ਅਜਿਹੀ ਕੋਈ ਸਥਿਤੀ ਸਾਹਮਣੇ ਆਈ, ਤਾਂ ਫਿਰ ਉਹਨਾਂ ਦੇ ਖਿਲਾਫ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਇਸ ਸਬੰਧ ਦੇ ਵਿੱਚ ਪੰਚਕੂਲਾ ਪੁਲਿਸ ਦੇ ਮੁਖੀ ਵਿਕਰਮ ਨਹਿਰਾ ਹੋਰੀ ਹੋਰ ਕੀ ਕੁਝ ਆਖ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ये हमें गुप्त सूत्रों से सूचना मिली थी कि सेक्टर 2 पंचकूला में लोटस स्पा नाम से एक मसाज सेंटर है। मसाज सेंटर के आड़ में जहाँ पर वेश्यावृत्ति का काम किया जाता है, जिस पर हमने टीम बना के और अपना जो है ना डिकॉय कस्टमर उसको भेज के सारा वहाँ पता किया तो देह व्यापार का काम हो रहा था, जिस पर हमने एक टीम गठित करी। उस टीम में एक हमारे डिटेक्टिव स्टाफ की टीम थी और वहाँ जो सेक्टर 2 चौकी इंचार्ज हैं पीएसआई, वो भी साथ थी। तो छापा मार के वहाँ से जो है ना छः लड़कियों को जो है ना रेस्क्यू किया गया है, जिनसे देह व्यापार का काम करवाया जा रहा था। और इसमें ये वीरेंद्र कुमार है, इसका जो मालिक है मसाज सेंटर का, जो इनसे वेश्यावृत्ति करवाता था, उसको और तीन अन्य जो लोग वहाँ पर इस मकसद से आए हुए थे, उनको हमने काबू किया है। आगे की कार्रवाई की जा रही है।